ਨਮਸਕਾਰ ਜੀ, ਮੈਂ ਨੀਨਾ ਮਿੱਤਲ, MLA Rajpura. ਜਿਵੇਂ ਕਿ ਪਤਾ ਲੱਗਿਆ ਕਿ ਸਾਡੇ ਬਹੁਤ ਹੀ ਮਾਨਯੋਗ ਪ੍ਰਧਾਨ ਮੰਤਰੀ Narinder Modi ਜੀ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਅੱਜ ਕਿੰਨਾ ਮੁਸ਼ਕਲਾਂ ਚੋਂ ਨਿਕਲ ਰਿਹਾ ਹੈ। ਤੁਸੀਂ ਪੰਜਾਬ ਦੌਰੇ ਤੇ ਆ ਰਹੇ ਹੋ, ਪਰ ਇੱਕ ਟੂਰਿਸਟ ਦੀ ਤਰ੍ਹਾਂ ਨਹੀਂ ਆਣਾ। ਤੁਹਾਨੂੰ ਬੇਨਤੀ ਹੈ ਕਿ ਜਿਹੜਾ ਪੰਜਾਬ ਦਾ 60,000 ਕਰੋੜ ਰੁਪਈਆ ਬਕਾਇਆ ਹੈ, ਤੁਸੀਂ ਉਹ ਵੀ ਨਾਲ ਲੈ ਕੇ ਆਈਓ। ਤੇ ਪੰਜਾਬ ਜਿਹੜਾ ਅੱਜ ਮਾੜੇ ਟਾਈਮ ਚੋਂ ਨਿਕਲ ਰਿਹਾ ਹੈ, ਹੜ੍ਹਾਂ ਦੀ ਮਾਰ ਹੇਠ ਫਸਿਆ ਹੋਇਆ ਹੈ, ਹੜ੍ਹਾਂ ਦੀ ਮਾਰ ਪੈ ਰਹੀ ਹੈ, ਤਾਂ ਉਹਦੇ ਲਈ ਵੀ ਘੱਟੋ ਘੱਟ 20,000 ਕਰੋੜ ਰੁਪਈਆ ਪੰਜਾਬ ਨੂੰ ਦੇ ਕੇ ਜਾਈਓ, ਤਾਂ ਕਿ ਪੰਜਾਬ ਦੇ ਲੋਕ ਜਿਹੜੀ ਅੱਜ ਮਾਰ ਝੱਲ ਰਹੇ ਨੇ, ਉਹਨਾਂ ਨੂੰ ਵੀ ਥੋੜਾ ਜਿਹਾ ਸਹਾਰਾ ਮਿਲ ਸਕੇ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਪੰਜਾਬ ਵੀ ਤੁਹਾਡੇ ਭਾਰਤ ਦਾ ਇੱਕ ਹਿੱਸਾ ਹੈ ਔਰ ਪੰਜਾਬ ਉਹ ਸੂਬਾ ਹੈ ਜਿਹੜਾ ਕਿ ਪੂਰੇ ਦੇਸ਼ ਵਿੱਚ, ਪੂਰੀ ਦੁਨੀਆ ਵਿੱਚ ਅੰਨ ਭੇਜਦਾ ਹੈ, ਪੂਰੀ ਦੁਨੀਆ ਵਿੱਚ ਪੰਜਾਬੀ ਰਕਸ਼ਾ ਕਰਦੇ ਨੇ, ਹਰ ਪਾਸੇ ਪੰਜਾਬੀ ਦੇਸ਼ ਨਾਲ ਖੜਦੇ ਨੇ। ਤੇ ਪਰ ਅੱਜ ਤੁਹਾਡਾ ਵੇਲਾ ਹੈ, ਤੁਸੀਂ ਪੰਜਾਬ ਨਾਲ ਖੜੋ, ਪੰਜਾਬ ਦੀ ਮਦਦ ਕਰੋ। ਮੈਂ ਇੱਕ ਗੱਲ ਮੋਦੀ ਸਾਹਿਬ ਨੂੰ ਹੋਰ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਤੁਸੀਂ ਤਾਲਿਬਾਨ ਨੂੰ ਵੀ ਜਦੋਂ ਜ਼ਰੂਰਤ ਪਈ ਸੀਗੀ, ਉੱਥੇ ਫੰਡ ਭੇਜਿਆ ਸੀਗਾ, ਤਾਂ ਪੰਜਾਬ ਤਾਂ ਤੁਹਾਡਾ ਆਪਣਾ ਹੈ, ਤੁਹਾਡੇ ਦੇਸ਼ ਦਾ ਹਿੱਸਾ ਹੈ, ਤਾਂ ਇਸ ਨੂੰ ਇਗਨੋਰ ਕਿਉਂ ਕੀਤਾ ਜਾ ਰਿਹਾ ਹੈ? ਤਾਂ ਮੈਂ ਦੁਬਾਰਾ ਤੋਂ ਫੇਰ ਬੇਨਤੀ ਕਰਦੀ ਹਾਂ ਕਿ ਮੋਦੀ ਸਾਹਿਬ, ਤੁਸੀਂ ਆ ਰਹੇ ਹੋ ਤਾਂ ਪਰ ਪੰਜਾਬੀਆਂ ਦੇ ਜ਼ਖਮਾਂ ਤੇ ਮੱਲਮ ਜ਼ਰੂਰ ਲਾ ਕੇ ਜਾਈਓ। ਇਸ ਦੌਰੇ ਨੂੰ ਸਿਰਫ ਇੱਕ ਟੂਰਿਸਟ ਦੀ ਤਰ੍ਹਾਂ ਦੌਰਾ ਨਾ ਬਣਾਈਓ, ਸਾਡੀ ਮਦਦ ਕਰਕੇ ਜਾਈਓ, ਪੰਜਾਬ ਦਾ ਜੋ ਬਣਦਾ ਹੱਕ ਹੈ ਉਹ ਦੇ ਕੇ ਜਾਈਓ। ਬਹੁਤ ਬਹੁਤ ਧੰਨਵਾਦ।